ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਰਬੜੀ ਬਣਾਵਾਂਗੇ। ਆ ਦੁੱਧ ਹੈ ਕਿਲੋ ਤੇ ਇਹਦੀ ਆਪਾਂ ਰਬੜੀ ਬਣਾਵਾਂਗੇ। ਇਹਨੂੰ ਆਪਾਂ ਹੁਣ ਕੜਾਹੀ 'ਚ ਪਾਵਾਂਗੇ। ਹੁਣ ਆਪਾਂ ਚੁੱਲ੍ਹੇ ਤੇ ਧਰਾਂਗੇ ਅੱਗ। ਹਾਲੇ ਜਦੋਂ ਦੁੱਧ ਗਰਮ ਹੋ ਗਿਆ, ਫਿਰ ਆਪਾਂ ਖੁਰਚਣਾ ਮਾਰਨ ਲੱਗਾਂਗੇ। ਹੁਣ ਆਪਣਾ ਦੁੱਧ ਰਿੱਝਣ ਲੱਗ ਗਿਆ। 5-6 ਮਿੰਟ ਹੋ ਗਏ ਦੁੱਧ ਧਰੇ ਨੂੰ ਤੇ ਹੁਣ ਆਪਾਂ ਮਿਲਕ ਪਾਊਡਰ ਪਾਵਾਂਗੇ। ਮੱਠੀ ਮੱਠੀ ਅੱਗ ਤੇ ਬਣਾਵਾਂਗੇ ਆਪਾਂ। ਐਸੇ ਤਰ੍ਹਾਂ ਆਪਾਂ ਖੁਰਚਣਾ ਮਾਰੀ ਚੱਲਾਂਗੇ ਵੀ ਨਾਲੇ ਥੱਲੇ ਨਹੀਂ ਲੱਗਦਾਗਾ ਤੇ ਨਾਲੇ ਵੇਖੇ ਨਾ ਵੀ ਖੁਰਚਣਾ ਨਾਲ ਦੀ ਨਾਲ ਆਪਾਂ ਮਾਰੀ ਜਾਵਾਂਗੇ। ਜਿਹੜਾ ਲਾਹਮੀ ਲੱਗਦਾ, ਉਹ ਵੀ ਖੁਰਚਣੇ ਨਾਲ ਆਪਾਂ ਲਾਹ ਲੈਂਦੇ ਹਾਂ। ਲਓ, ਹੁਣ ਆਪਣਾ ਦੁੱਧ ਕੜੀ ਜਾਂਦਾ ਹੈ ਵਧੀਆ ਤੇ ਮਲਾਈ ਆਉਣੀ ਸ਼ੁਰੂ ਹੋ ਗਈ। ਹੁਣ ਆਪਾਂ ਖੁਰਚਣਾ ਮਾਰੀ ਜਾਵਾਂਗੇ ਤੇ 20-25 ਮਿੰਟਾਂ 'ਚ ਬਣ ਜੂਗੀ ਰਬੜੀ। ਵਧੀਆ ਬਣੂਗੀ ਰਬੜੀ। ਜਦੋਂ ਥੋੜ੍ਹਾ ਵਾਹਵਾ ਗਾੜ੍ਹਾ ਹੋ ਗਿਆ ਦੁੱਧ ਗਾੜ੍ਹਾ, ਤੇ ਫਿਰ ਆਪਾਂ ਬਾਕੀ ਦਾ ਸਮਾਨ ਫਿਰ ਪਾਵਾਂਗੇ ਆਪਾਂ।
15-16 ਮਿੰਟ ਹੋ ਗਏ ਆਪਾਂ ਨੂੰ ਦੁੱਧ ਪਾਏ ਨੂੰ ਤੇ ਦੁੱਧ ਅੱਧਾ ਰਹਿ ਗਿਆ, ਪੂਰਾ ਕੜ ਗਿਆ ਦੁੱਧ। ਤੇ ਹਜੇ ਆਪਾਂ ਵੇਖੀ ਨਾ ਬਾਹਲਾ ਹੋਰ ਕਾੜਾਂਗੇ, 10-15 ਮਿੰਟ ਹੋਰ ਲੱਗਣਗੇ ਤੇ ਫੇਰ ਆਪਾਂ ਵੇਖੀ ਨਾ ਵੀ ਲਾ ਲਾਂਗੇ। ਤੇ ਆਹ ਆਪਾਂ ਖੋਪੇ ਦਾ ਬਰਾਦਾ ਪਾਵਾਂਗੇ ਕੁਛ ਵਿੱਚ। ਬਾਅਦ ਚ ਆਪਾਂ ਖੰਡ ਪਾਵਾਂਗੇ। ਬਣਨ ਵਾਲੀ ਹੈ, 5 ਕੁ ਮਿੰਟ ਲੱਗਣਗੇ ਹੋਰ ਬਸ। ਤੇ ਹੁਣ ਆਪਾਂ ਖੰਡ ਪਾਵਾਂਗੇ, ਵੇਖ ਕੇ ਪਾਵਾਂਗੇ, ਬਾਹਲੀ ਨਹੀਂ ਪਾਉਂਦੇ। ਆਪਾਂ 2-4 ਮਿੰਟਾਂ ਨੂੰ ਲਾ ਲਾਂਗੇ ਬਸ। ਆਪਣੀ ਰਬੜੀ ਬਣ ਕੇ ਤਿਆਰ ਹੈ ਤੇ ਆਪਾਂ ਹੁਣ ਲਾਉਣੇ। ਦੇਖੋ ਕਿੱਡੀ ਵਧੀਆ ਬਣ ਗਈ। ਹੁਣ ਆਪਾਂ ਆਹ ਕੌਲੇ 'ਚ ਪਾਵਾਂਗੇ, ਕੱਚ ਦੇ 'ਚ। ਰਬੜੀ ਬਹੁਤ ਵਧੀਆ ਬਣੀ ਹੈ। ਹੁਣ ਉੱਤੇ ਆਪਾਂ ਕਾਜੂ ਤੇ ਬਦਾਮ ਕੁੱਟ ਕੇ ਰੱਖ ਲਏ ਸੀ, ਇਹ ਪਾਵਾਂਗੇ ਉੱਤੇ।
ਦੇਖੋ ਕਿੱਡੀ ਵਧੀਆ ਬਣੀ ਹੈ ਰਬੜੀ ਆਪਣੀ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।